ਮਿਰਚ, ਮਸਾਲਾ, ਲਸਣ, ਪਿਆਜ਼, ਹਰ ਚੀਜ਼ ਕਿਸਾਨ ਫੈਮਲੀਆਂ ਜਿਹੜੀਆਂ ਨੇ ਉਹ ਬਾਜ਼ਾਰ ਚੋਂ ਲੈ ਰਹੀਆਂ ਨੇ।
ਬਾਜ਼ਾਰ ਚੋਂ ਲੈ ਰਹੀਆਂ ਨੇ ਔਰ ਉਹਨਾਂ ਨੂੰ ਸਾਡੇ ਕੋਲੇ ਮਸਾਲਾ ਤੱਕ ਆਪਣਾ ਨਹੀਂ ਰਹਿ ਗਿਆ, ਸਾਡੇ ਤੱਕ ਮਿਰਚ ਤੱਕ ਆਪਣੀ ਨਹੀਂ ਹੈਗੀ ਵੀ ਮਿਰਚ ਦਾ ਅਸੀਂ ਤੜਕਾ ਜਿਹੜਾ ਲਾਉਣਾ, ਮਿਰਚ ਤੱਕ ਨਹੀਂ ਹੈਗੀ ਸਾਡੇ ਕੋਲੇ।
ਹਲਦੀ ਤੱਕ।
ਮਿਰਚ ਵੀ ਸਾਨੂੰ ਪ੍ਰੋਸੈਸਡ ਲੈਣੀ ਪੈ ਰਹੀ ਹੈ। ਮੈਂ ਕਹਿੰਦਾ ਵੀ ਉਹ ਕਹਿੰਦੇ, ਕਈ ਕਹਿਣਗੇ, ਨਹੀਂ ਨਹੀਂ, ਆਹ ਹਲਦੀ ਜਿਹੜੀ ਹੈ, ਮੈਂ ਘਰਾਂ 'ਚ ਆਪਣੇ ਘਰ 'ਚ ਵੀ ਗੱਲ ਕਰਦਾ, ਨਹੀਂ ਨਹੀਂ, ਆਹ ਰੰਗ ਨਾ ਜਿਹੜਾ, ਇਹ ਮਿਰਚ ਦਾ ਰੰਗ ਵਧੀਆ ਲਾਲ ਆਉਂਦਾ। ਯਾਰ, ਸਬਜ਼ੀ ਮਿਰਚ ਦਾ ਰੰਗ ਲਾਲ ਪੀਲਾ ਹੋਣ ਨਾਲ ਕੀ ਮਤਲਬ ਆ? ਇਹਦਾ ਮਤਲਬ ਉਹ 'ਚ ਕਲਰ ਪਾਇਆ ਹੋਊਗਾ ਉਹਨਾਂ ਨੇ। ਅੱਛਾ, ਇਹ ਮਿਰਚ ਪਾਉਣੇ ਟੇਸਟ ਬਹੁਤ ਬਣਦੀ ਸਬਜ਼ੀ, ਇਹਦਾ ਮਤਲਬ ਉਹਨੇ ਆਰਟੀਫਿਸ਼ੀਅਲ ਐਡਿਟਿਵ ਪਾਏ ਹੋਏ ਨੇ, ਸਟਿਮੂਲੈਂਟ ਨੇ ਕਿ ਜ਼ਿਆਦਾ ਖਾਓ ਤੁਸੀਂ।
ਜਿਹੜੇ ਅੰਗਰੇਜ਼ ਨੇ, ਯੂਰਪ ਦੇ ਲੋਕ ਨੇ, ਉਹ ਪਹਿਲਾਂ ਪਹਿਲਾਂ ਉਹ ਇਹ ਜਿਹੜਾ ਹਾਰ ਸ਼ਿੰਗਾਰ ਜਾਂ ਕਾਸਮੈਟਿਕ ਜਾਂ ਇਹ ਮੇਕਅਪ ਵੱਲੋਂ ਪਹਿਲਾਂ ਆਏ, ਪਰ ਹੁਣ ਆਪਾਂ ਜਦੋਂ ਉਹਨਾਂ ਨੂੰ ਦੇਖਦੇ ਹਾਂ ਅੰਗਰੇਜ਼ ਲੋਕਾਂ ਨੂੰ, ਤਾਂ ਉਹ ਇਹ ਜਿਹੜੀਆਂ ਸੁਰਖੀ, ਪਾਊਡਰ, ਮਤਲਬ ਨੇਲ ਪਾਲਿਸ਼, ਔਰਤਾਂ ਵੀ ਤੇ ਮਰਦ ਵੀ ਇਹਨਾਂ ਚੀਜ਼ਾਂ ਤੋਂ ਵਾਪਸ ਆ ਰਹੇ ਨੇ। ਤੇ ਕੀ ਇਹ ਸੱਚ ਹੈ ਵੀ ਇਹ ਵਾਪਸ ਆ ਰਹੇ ਨੇ?
ਨਹੀਂ, ਉਹ ਡੈਫੀਨਿਟਲੀ ਉਹ ਆਪਣੇ ਜਿਹੜੀ ਜਿਹੜੀ ਗੱਲ ਅਸੀਂ ਬੋਲ ਰਹੇ ਹਾਂ ਤੁਹਾਡੇ ਸਾਹਮਣੇ ਹੁਣ, ਇਹ ਤਾਂ ਹੈ ਨਹੀਂ ਵੀ ਮੈਂ ਰਾਤ ਨੂੰ ਸੁੱਤਾ ਪਿਆ ਸੀ, ਮੈਨੂੰ ਦਿਮਾਗ 'ਚ ਪਤਾ ਆ ਗਿਆ ਗੱਲ ਦਾ। ਆਖਰ ਅਸੀਂ ਪੜ੍ਹੀ ਹੋਣੀ ਕਿਤੇ, ਕੋਈ ਸਟੱਡੀ ਪਬਲਿਸ਼ ਹੋਈ ਹੋਊਗੀ। ਅਸੀਂ ਸਮੇਂ ਦੇ ਨਾਲ ਅਸੀਂ ਸਟੱਡੀਜ਼ ਕੀਤੀਆਂ, ਉਹਦੇ ਵਿੱਚੋਂ ਜਿਹੜਾ ਮੈਟਰ ਇਕੱਠਾ ਹੁੰਦਾ, ਫਿਰ ਹੁੰਦਾ ਕਿ ਹੁਣ ਇਸ ਨੂੰ ਬੋਲਿਆ ਜਾਵੇ ਯਾਰ ਸਮੇਂ ਦੇ ਨਾਲ, ਹੈ ਨਾ? ਤੇ ਇਹ ਜਿਹੜੀ ਪਹਿਲਾਂ ਇਨਫੋਰਮੇਸ਼ਨ ਜਿਹੜੀ ਸੀ ਉਹ ਕਲੈਕਟਿਵ ਹੁੰਦੀ ਸੀ, ਇਕੱਠੀ ਹੁੰਦੀ, ਇੱਕ ਥਾਂ ਤੇ ਪਈ ਰਹਿੰਦੀ ਸੀ। ਹੁਣ ਗਲੋਬਲਾਈਜੇਸ਼ਨ ਦੇ ਜ਼ਮਾਨੇ 'ਚ ਇਹ ਰਾਤੋਂ ਰਾਤ ਸਰਕੂਲੇਟ ਕਰ ਜਾਂਦੀ ਹੈ, ਹਨਾ? ਹੁਣ ਇੱਕ ਸਿੰਪਲ ਜਿਹੀ ਐਗਜ਼ਾਮਪਲ ਦੱਸਦੇ ਹਾਂ ਅਸੀਂ ਕਿ ਮੇਰੇ ਘਰ ਦੇ ਵਿੱਚ ਪਲਾਂਟ ਲੱਗੇ ਹੋਏ ਸੀ, ਤਾਂ ਉਹਦੇ ਉਹ ਜਦੋਂ ਪੀਲੇ ਪੱਤੇ ਸ਼ੁਰੂ ਹੋਏ ਤਾਂ ਮੈਨੂੰ ਇੱਕ ਜਣਾ ਕਹਿੰਦੇ ਜਿੰਕ ਪਾਓ ਇਹਦੇ 'ਚ, ਹਨਾ, ਥੋੜੇ ਪੱਤੇ ਪੀਲੇ ਹੋ ਰਹੇ ਆ, ਇਹ 'ਚ ਮੈਗਨੀਸ਼ੀਅਮ ਵੀ ਪਾ ਦਿਓ ਇਹਦੇ 'ਚ। ਜਦੋਂ ਉਹਨੇ ਮੈਗਨੀਸ਼ੀਅਮ ਜਿੰਕ ਦੀ ਗੱਲ ਕੀਤੀ ਤਾਂ ਮੇਰੇ ਦਿਮਾਗ 'ਚ ਇੱਕਦਮ ਸਟ੍ਰਾਈਕ ਕੀਤੀ ਗੱਲ ਕਿ ਅਸੀਂ ਜਿੰਨੇ ਬੱਚਿਆਂ ਦੀ ਟੈਸਟਿੰਗ ਕਰਵਾ ਰਹੇ ਹਾਂ, ਹਨਾ, ਉਹ 'ਚ ਮੈਗਨੀਸ਼ੀਅਮ ਤੇ ਜਿੰਕ ਹਰ ਇੱਕ 'ਚ ਕਮੀ ਆ ਰਹੀ ਹੈ। ਜਦੋਂ ਤੁਹਾਡੇ ਪਲਾਂਟਸ ਵਿੱਚ ਖਤਮ ਹੋ ਗਿਆ ਮੈਗਨੀਸ਼ੀਅਮ ਤੇ ਜਿੰਕ, ਤੁਹਾਡੇ ਸਰੀਰ 'ਚ ਵੀ ਖਤਮ ਹੋ ਜਾਊਗਾ, ਕਿਉਂਕਿ ਆਪਣੇ ਤਾਂ ਜਿਹੜੇ ਏਸ਼ੀਅਨ ਲੋਕ ਨੇ ਜਿਹੜੇ, ਇਹ ਪਲਾਂਟ ਬੇਸਡ ਡਾਈਟ ਤੇ ਨੇ, ਇਹ ਤਾਂ ਨਾਨ ਵੈਜੀਟੇਰੀਅਨ ਡਾਈਟ ਤੇ ਨਹੀਂ ਨਾ, ਹਨਾ? ਆਪਾਂ ਕਹਿੰਦੇ 30 ਤੋਂ 40% ਜਿਹੜੇ ਲੋਕ ਨੇ ਇੰਡੀਆ ਦੇ, ਜਿਹੜੀ ਕਰੀਮ ਹੈ, ਅਪਰ ਮਿਡਲ ਕਲਾਸ ਜਿਹੜੀ ਹੈਗੀ ਆ, ਹਨਾ, ਉਹ ਲਗਭਗ ਉਹ ਵੈਜੀਟੇਰੀਅਨ ਨੇ, ਹਨਾ? ਤਾਂ ਉਹ ਵੈਜੀਟੇਰੀਅਨ ਦੇ ਵਿੱਚ ਮੈਗਨੀਸ਼ੀਅਮ, ਜ਼ਿੰਕ ਉਹਨਾਂ ਦਾ ਆਮ ਫਰੂਟਸ ਵਿੱਚੋਂ, ਇਹਨਾਂ ਵਿੱਚੋਂ ਹੀ ਸੀ, ਲਾਸਟ ਸੋਰਸ ਸੀਗਾ। ਹੁਣ ਕੀ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਅੱਜ ਇਹ ਸਾਹਮਣੇ ਕਹਿ ਰਹੇ ਹਾਂ ਕਿ ਮੁਲਕ ਜਿਹੜਾ ਹੈਗਾ ਉਹ ਮੈਗਨੀਸ਼ੀਅਮ ਡੈਫੀਸਿਟ ਹੁੰਦਾ ਜਾ ਰਿਹਾ, ਹਨਾ? ਜਿਵੇਂ ਪਹਿਲਾਂ ਇੱਕ ਸਮਾਂ ਸੀ ਕਿ ਵਿਟਾਮਿਨ ਡੀ ਮੁਕਤ ਹੁੰਦਾ ਜਾ ਰਿਹਾ, ਹਰ ਇੱਕ ਵਿਅਕਤੀ ਨੂੰ ਵਿਟਾਮਿਨ ਡੀ ਦੇਣਾ ਪੈ ਰਿਹਾ ਸੀ। ਹੁਣ ਮੈਗਨੀਸ਼ੀਅਮ ਤੇ ਜ਼ਿੰਕ ਦੇਣਾ ਪੈਣਾ।
ਮਤਲਬ ਮੈਗਨੀਸ਼ੀਅਮ ਤੇ ਜ਼ਿੰਕ ਸਰੀਰਾਂ ਚੋਂ ਖਤਮ ਹੋ ਰਿਹਾ।
ਖਤਮ ਹੋ ਰਿਹਾ, ਇਹ ਸਰੀਰ ਚੋਂ ਖਤਮ ਹੋ ਰਿਹਾ। ਔਰ ਉਹਦੇ 'ਚ ਜਿਹੜੇ ਡਾਈਟਰੀ ਫੈਕਟਰਸ ਨੇ ਜਿਹੜੇ, ਉਹ ਵੀ ਵਿੱਚ ਉਵੇਂ ਰੋਲ ਪਲੇ ਕਰ ਰਹੇ ਨੇ, ਹਨਾ? ਹੁਣ ਥੋੜੀ ਗੱਲ ਚੱਲ ਪਈ ਹੈ ਤਾਂ ਹੁਣ ਗੱਲ ਸ਼ੁਰੂਆਤ ਅਸੀਂ ਕਿੱਥੋਂ ਕੀਤੀ ਹੈ, ਜਾਈ ਚਲੋ ਉਸ 'ਚ ਜਾ ਰਹੀ ਹੈ। ਜਦੋਂ ਅਸੀਂ ਆਟਿਸਟਿਕ ਬੱਚੇ ਨੂੰ ਅਸੀਂ ਜਨਰਲੀ ਤੌਰ ਤੇ ਇੱਕ ਮੂਵਮੈਂਟ ਚੱਲੀ, ਪਹਿਲਾਂ ਅਸੀਂ ਜਦੋਂ ਕਹਿਣ ਲੱਗੇ ਡਾਈਟ ਨਾਲ ਹੀ ਕੰਮ ਕਰਦੀ ਆ, ਤਾਂ ਸਾਨੂੰ ਲੋਕਾਂ ਨੇ ਵਿਰੋਧ ਕੀਤਾ ਇਹਦਾ ਵੀ ਡਾਈਟ ਦਾ ਕੋਈ ਰੋਲ ਨਹੀਂ, ਬ੍ਰੇਨ ਤੇ ਡਾਈਟ ਦਾ ਕੋਈ ਰੋਲ ਨਹੀਂ, ਜੋ ਮਰਜ਼ੀ ਖਾਣ ਨੂੰ ਦਿਓ। ਜਦੋਂ ਅਸੀਂ 2009 ਤੋਂ ਰੋਲਾ ਪਾ ਰਹੇ ਹਾਂ, 16 17 ਤੱਕ ਉਹਨਾਂ ਨੇ ਸਾਡੇ ਡਾਈਟ ਨੂੰ ਮਾੜਾ ਮਾੜਾ ਫੋਲੋ ਕਰਨਾ ਸ਼ੁਰੂ ਕਰਤਾ। ਉਹ ਕਹਿੰਦੇ ਨਹੀਂ ਨਹੀਂ, ਸ਼ੂਗਰ ਤਾਂ ਤੁਸੀਂ ਘੱਟੋ ਘੱਟ ਬੰਦ ਕਰ ਦਿਓ, ਸ਼ੂਗਰ ਦੇ ਨਾਲ ਬੱਚਾ ਹਾਈਪਰ ਘੱਟ ਜਾਂਦਾ।
ਅੱਛਾ, ਜੇ ਉਹਨੂੰ ਕਿਸੇ ਨੂੰ ਪੁੱਛਦੇ ਸੀ ਸ਼ੂਗਰ ਨਾਲ ਕਿਉਂ ਘਟ ਜਾਂਦਾ, ਇਹ ਨਹੀਂ ਪਤਾ, ਬਸ ਸ਼ੂਗਰ ਨਾਲ ਘਟ ਜਾਂਦਾ ਹੈ, ਰਾਈਟ। ਹੁਣ ਅਸੀਂ ਤੁਹਾਨੂੰ ਕਲੀਅਰ ਕਰਨਾ ਚਾਹਾਂਗੇ ਕਿ ਜਿਵੇਂ ਇੱਕ ਮੋਲੀਕਿਊਲ ਅਗਰ ਸ਼ੂਗਰ ਦਾ ਹੈਗਾ ਤੇ ਉਸ ਨੂੰ ਪੂਰੀ ਪਾਚਨ ਕਿਰਿਆ ਵਾਸਤੇ, ਮੈਟਾਬੋਲਾਈਟ ਕਰਨ ਵਾਸਤੇ ਤੁਹਾਨੂੰ 26 ਮੋਲੀਕਿਊਲ ਮੈਗਨੀਸ਼ੀਅਮ ਦੇ ਚਾਹੀਦੇ ਆ। ਠੀਕ ਹੈ, ਪੰਜਾਬੀ 'ਚ ਜੇ ਹੁਣ ਜੇ ਦੇਸੀ 'ਚ ਸਮਝਾਉਣਾ ਹੋਵੇ ਤਾਂ ਵੀ ਇੱਕ ਚਮਚ ਨੂੰ ਜੇ ਤੁਸੀਂ ਸ਼ੂਗਰ ਨੂੰ ਪਚਾਉਣਾ ਹੋਵੇ ਤਾਂ 26 ਚਮਚ ਤੁਹਾਨੂੰ ਮੈਗਨੀਸ਼ੀਅਮ ਦੇ ਚਾਹੀਦੇ ਆ।
ਅੱਛਾ।
ਉਹ ਬੋਡੀ ਦੇ ਵਿੱਚੋਂ ਕੱਢੂਗੀ।
ਉਹ ਫਿਰ ਉਹ ਹੱਡੀਆਂ ਖੋਰੂਗੀ।
ਹੱਡੀਆਂ ਖੋਰੂ, ਉਹ ਬੋਡੀ ਚੋਂ ਕੱਢੂਗੀ।
ਮਤਲਬ ਜੇਕਰ ਆਪਾਂ ਜ਼ਿਆਦਾ ਚੀਨੀ ਖਾਂਦੇ ਆ, ਮਿੱਠਾ ਖਾਂਦੇ ਆ, ਤਾਂ ਸਾਡੀਆਂ ਹੱਡੀਆਂ ਨੂੰ ਖੋਰਾ ਲੱਗੂਗਾ।
ਹਾਂ, ਤੁਹਾਡੇ ਊਂ ਮੋਟਾਪਾ ਤੁਹਾਨੂੰ ਵਧੀ ਜਾਊਗਾ। ਤੁਸੀਂ ਦੇਖਿਆ ਦੇਖਿਆ ਹੋਊਗਾ ਕਿ ਜਿਹੜੇ ਬਹੁਤ ਮੋਟੇ ਲੋਕ ਨੇ, ਜੇ ਉਹਨਾਂ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਹੱਡੀਆਂ ਖੋਖਲੀਆਂ ਹੋਣੀਆਂ ਨਹੀਂ ਚਾਹੀਦੀਆਂ ਸੀ।
ਵੈਸੇ ਹੱਡੀਆਂ ਨੂੰ ਖੋਰਾ ਲੱਗੂ ਮਿੱਠੇ ਨਾਲ?
ਸੋਰਾਇਸਿਸ ਉਹਨਾਂ ਦੇ ਜਿਹੜੇ ਆਸਟੀਓਪੋਰੋਸਿਸ ਅਸੀਂ ਉਹਨੂੰ ਕਹਿ ਰਹੇ ਹਾਂ, ਉਹਨਾਂ ਨੂੰ ਹੋਣੀ ਨਹੀਂ ਚਾਹੀਦੀ ਸੀਗੀ, ਪਰ ਉਹਨਾਂ ਆਸਟੀਓਪੋਰੋਸਿਸ ਹੁੰਦੀ ਜਾ ਰਹੀ ਆ। ਉਹ 'ਚ ਕੀ ਹੈ ਕਿ ਹਰ ਹਰ ਫੂਡ ਸਾਡੇ ਕਾਰਬੋਹਾਈਡਰੇਟ ਵੱਧ ਗਿਆ, ਫੂਡ 'ਚ ਵੱਧ ਗਿਆ, ਕਾਰਬੋਹਾਈਡਰੇਟ ਬਹੁਤ ਜ਼ਿਆਦਾ ਆ ਰਿਹਾ, ਸ਼ੂਗਰ ਕੰਟੈਂਟ ਬਹੁਤ ਆ ਰਿਹਾ ਹੈਗਾ। ਜਿਹੜੇ ਆਰਟੀਫਿਸ਼ੀਅਲ ਕਲਰਸ ਹੈ, ਤੁਹਾਡੇ ਸੌਫਟ ਡਰਿੰਕਸ ਹੋ ਗਏ, ਤੁਹਾਡੇ ਜੂਸਸ ਹੋ ਗਏ, ਜਿੰਨੀ ਵੀ ਚੀਜ਼ਾਂ ਹੈਗੀਆਂ ਉਹਨਾਂ 'ਚ ਸ਼ੂਗਰ ਕਿਸੇ ਨੇ ਅਸਿੱਧੇ ਨਾ ਅਸਿੱਧੇ ਰੂਪ ਦੇ ਵਿੱਚ ਉਹ ਆ ਗਈ ਆ। ਪਤਾ ਹੀ ਨਹੀਂ ਹੁੰਦਾ ਕਿੰਨਾ ਖਾ ਰਿਹਾ ਬੰਦਾ। ਹੁਣ ਉਹਦੇ ਨਾਲ ਜਦੋਂ ਬੱਚੇ ਦੇ ਬਿਹੇਵੀਅਰ ਤੇ ਕਿਵੇਂ ਇੰਪੈਕਟ ਕਰਦੇ ਆ, ਹਨਾ, ਵੀ ਆਮ ਬੱਚੇ ਤੇ ਵੀ ਬਿਹੇਵੀਅਰ ਤੇ ਕਿਵੇਂ ਇੰਪੈਕਟ ਕਰਦੀ ਹੈ ਗੱਲ, ਬੱਚੇ ਹਾਈਪਰ ਕਿਉਂ ਹੋ ਰਹੇ ਆ? ਤੁਹਾਨੂੰ ਪਤਾ ਹੋਊਗਾ ਕਿ ਹਰ ਇੱਕ ਸੱਤ ਸੱਤ, ਅੱਜ ਔਟਿਜ਼ਮ ਡੇ ਹੈਗਾ ਤੇ ਹਰ ਉਹ 'ਤੇ ਇੱਕ ਰਿਪੋਰਟ ਆਈ ਕਿ ਹਰ 7 ਬੱਚਿਆਂ ਬਾਅਦ ਇੱਕ ਬੱਚਾ ਜਿਹੜਾ ਹੈਗਾ ਉਹ ADHD ਹੋ ਰਿਹਾ, ਹਨਾ। ADHD ਮਤਲਬ ਹਾਈਪਰ ਐਕਟਿਵ ਬਹੁਤ ਹੋ ਰਿਹਾ। ਉਹ ਤਾਂ ਸਹੀ ਹੈ, ਹਾਈਪਰ ਐਕਟਿਵ ਬਹੁਤ ਆ, ਧਿਆਨ ਨਹੀਂ ਦਿੰਦਾ ਪੜ੍ਹਾਈ ਦੇ ਵਿੱਚ, ਠੀਕ ਨਹੀਂ ਰਿਹਾ। ਉਹਦੇ ਵਿੱਚ ਮੇਨ ਕਾਰਨ ਜਦੋਂ ਮੈਗਨੀਸ਼ੀਅਮ ਘਟ ਜਾਊਗਾ, ਉਦੋਂ ਬੱਚਾ ਕ੍ਰੈਂਕੀ ਹੋ ਜਾਊਗਾ, ਬੱਚਾ ਇਰੀਟੇਟ ਹੋਊਗਾ, ਬੱਚਾ ਹਾਈਪਰ ਰਹਿਣ ਲੱਗ ਜਾਊਗਾ। ਜਦੋਂ ਮੈਗਨੀਸ਼ੀਅਮ ਦੀ ਮਾਤਰਾ ਵਧਾਉਂਦੇ, ਬੱਚਾ ਰਿਲੈਕਸ ਹੋ ਜਾਊਗਾ, ਹਨਾ। ਤਾਂ ਮੈਗਨੀਸ਼ੀਅਮ ਕਿਸੇ ਨਾ ਕਿਸੇ ਰੂਪ 'ਚ ਸਾਡੇ ਸਰੀਰ ਚੋਂ ਨਿਕਲ ਹੀ ਜਾ ਰਿਹਾ ਹੈਗਾ, ਹਨਾ। ਇਸੇ ਤਰ੍ਹਾਂ ਜਿਹੜੇ ਅਸੀਂ ਕਿਹਾ ਵੀ ਸਾਡੀ ਜਿਹੜੀ ਸੋਇਲ ਹੈ ਉਹ ਡੈਫੀਸਿਟ ਹੁੰਦੀ ਜਾ ਰਹੀ ਹੈ ਮੈਗਨੀਸ਼ੀਅਮ ਦੇ ਜ਼ਿੰਕ ਤੇ। ਹੁਣ ਤੁਸੀਂ ਆਮ ਕਿਸਾਨਾਂ ਨੂੰ ਸੁਣਿਆ ਹੋਣਾ ਵੀ ਹਾਂ ਜ਼ਿੰਕ ਪਾਈ ਹੈ ਅਸੀਂ ਪਲਾਂਟ ਨੂੰ। ਪਹਿਲਾਂ ਕਦੇ ਸੁਣਿਆ ਸੀ ਜ਼ਿੰਕ ਪਾਉਂਦੇ ਨੂੰ? ਅੱਜ ਤੋਂ 50 ਸਾਲ ਪਹਿਲਾਂ ਅਸੀਂ ਨਹੀਂ ਸੁਣ ਰਹੇ ਸੀ। ਹੁਣ ਵਾਪਸ ਕਿਵੇਂ ਆਉਣਾ ਹੈ ਤੁਸੀਂ ਆ ਰਹੇ ਹੋ ਟ੍ਰੈਂਡ ਤੇ? ਪਹਿਲਾਂ ਅਸੀਂ ਬੜੇ ਸਿਲੈਕਟਿਵ ਹੋ ਗਏ ਸੀ ਵੀ ਆਹ ਚੀਜ਼ ਦੀ ਕਮੀ, ਅਸੀਂ ਆਹ ਚੀਜ਼ ਪਾ ਦਾਂਗੇ, ਆਹ ਚੀਜ਼ ਪਾ ਦਾਂਗੇ। ਲੈ ਦੇ ਕੇ ਹੁਣ ਗੱਲ ਜਿਹੜੀ ਆ ਰਹੀ ਹੈ, ਜਿਹੜੇ ਆਰਗੈਨਿਕ ਖੇਤੀ ਕਰ ਰਹੇ ਆ ਲੋਕ, ਉਹ ਗੱਲ ਕਰੇ ਭਾਈ ਸਾਹਿਬ ਰੂੜੀ ਪਾ ਦਿਓ, ਉਹ 'ਚ ਸਾਰਾ ਕੁਝ ਹੀ ਆ ਜਾਊਗਾ। ਉਸੇ ਤਰ੍ਹਾਂ ਹੁਣ ਲੈ ਦੇ ਕੇ ਜਿਹੜੀ ਇੰਟਰਨਲ ਬੋਡੀ ਦੀ ਵੀ ਉਹੀ ਗੱਲ ਆਊਗੀ ਕਿ ਤੁਸੀਂ ਹੈਲਦੀ ਫੂਡ ਦੇ ਦਿਓ, ਚਾਹੇ ਨਾਨ ਵੈਜ ਦੇ ਦਿਓ, ਚਾਹੇ ਉਸ ਨਾਲ ਹੈਲਦੀ ਫੂਡ ਜਿਹੜਾ ਐਨੀਮਲ ਬੇਸਡ ਫਰੂਟ ਹੈ, ਪ੍ਰੋਟੀਨ ਹੈ, ਦੁੱਧ ਨਾਲ ਬਣੀਆਂ ਚੀਜ਼ਾਂ, ਹਨਾ, ਜਾਂ ਘਿਓ, ਮੱਖਣ, ਪਨੀਰ, ਫਰਮੈਂਟਡ ਫੂਡ ਜਿਹੜਾ ਦੁੱਧ ਹੈਗਾ, ਫਰਮੈਂਟਡ ਦੁੱਧ ਹੈ ਜਿਹੜਾ, ਉਹ ਕਿਸੇ ਨਾ ਕਿਸੇ ਰੂਪ 'ਚ ਦਿਓ, ਤੇ ਉਹਦੇ 'ਚ ਬੋਡੀ ਨੂੰ ਜਿਹੜੇ ਜਿਹੜੇ ਕੈਮੀਕਲ ਚਾਹੀਦੇ ਹੋਣਗੇ ਉਹ ਬੋਡੀ ਆਪਣੇ ਆਪ ਲੈ ਜੂਗੀ ਉਸ ਨੂੰ। ਤੁਸੀਂ ਵੱਖਰੇ ਵੱਖਰੇ ਸਪਲੀਮੈਂਟ ਦੇ ਪ੍ਰਤੀ ਚੋਇਸ ਹੀ ਨਾ ਹੋ ਉਹਦੇ ਪ੍ਰਤੀ ਤੁਸੀਂ ਬਾਹਲੇ ਸਿਆਣੇ ਨਹੀਂ ਹੈਗੇ।
ਜੀ,
ਜਿਵੇਂ ਅਸੀਂ ਸਿਆਣੇ ਬਣਨ ਦੀ ਕੋਸ਼ਿਸ਼ ਕੀਤੀ ਸੀ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਵੀ ਸਾਨੂੰ ਪਤਾ ਬੂਟੇ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ। ਅਸਲ ਦੇ ਵਿੱਚ ਅਸੀਂ ਥੱਕ ਗਏ ਹਾਂ, ਹਨਾ। ਇੱਕ ਚੀਜ਼ ਘਾਟ ਪੂਰੀ ਕਰਦੇ, ਨਵੀਂ ਚੀਜ਼ ਦੀ ਘਾਟ ਆ ਜਾਂਦੀ ਹੈ। ਥੱਕਦੇ ਜਾ ਰਹੇ ਹਾਂ, ਸਾਡੀ ਜ਼ਮੀਨ ਜਿਹੜੀ ਖਤਮ ਹੁੰਦੀ ਜਾ ਰਹੀ ਹੈ, ਕਿਉਂਕਿ ਜਿਹੜੀ ਨੇਚਰ ਹੈ, ਨੇਚਰ ਬੜੀ ਵਿਸ਼ਾਲ ਹੈ।
ਹਨਾ? ਜਿਹੜੇ ਫੂਡ ਦੇ ਪ੍ਰਤੀ ਅੱਜ ਰਿਸਰਚ ਹੋਈ ਹੈ, ਉਹ 10 ਦਿਨਾਂ ਬਾਅਦ ਕੁਝ ਹੋਰ ਹੋ ਜਾਂਦੀ ਹੈ, ਹਨਾ? ਜਿਹੜੇ ਤੁਸੀਂ ਕੱਲ ਕੱਲ ਕਹਿ ਰਹੇ ਸੀਗੇ ਵੀ ਰਿਫਾਈਨਡ ਖਾਣਾ ਚਾਹੀਦਾ, ਹੁਣ ਕਹਿੰਦੇ ਰਿਫਾਈਨਡ ਨਹੀਂ ਖਾਣਾ ਚਾਹੀਦਾ। ਜਿਹੜੇ ਹੁਣ ਕੱਲ ਤੱਕ ਇਹ ਕਹਿੰਦੇ ਸੀ ਸਰੋਂ ਦਾ ਤੇਲ ਖਾਣਾ ਚਾਹੀਦਾ ਖਾਣੇ ਤੜਕਾ ਲਾਉਣ ਵਾਸਤੇ, ਚਲੋ ਰਿਫਾਈਨਡ ਰਹਿਣ ਦਿਓ, ਸਰੋਂ ਦਾ ਤੇਲ ਲਾਓ। ਹੁਣ ਉਹ ਗੱਲ ਪੁੱਠੀ ਉੱਥੇ ਆ ਰਹੀ ਹੈ ਕਿ ਨਹੀਂ ਭਾਈ, ਕੋਈ ਵੀ ਵੈਜੀਟੇਬਲ ਆਇਲ ਲਾਉਂਗੇ, ਉਹਦਾ ਚਾਂਸ ਰਹੂਗਾ ਤੁਹਾਡੇ ਅੰਦਰ ਅਲਰਜੀ ਹੋਣ ਦਾ। ਤੁਸੀਂ ਘਿਓ ਖਾਓ, ਘਿਓ ਦਾ ਤੜਕਾ ਸਭ ਤੋਂ ਸੇਫ ਤੜਕਾ। ਤੇ ਇਹੀ ਤਾਂ ਸਾਡੇ ਬਜ਼ੁਰਗ ਪਹਿਲਾਂ ਕਹਿ ਰਹੇ ਸੀ।
ਦੇਸੀ ਘਿਓ ਦਾ।
ਦੇਸੀ ਘਿਓ ਦਾ ਵੀ 70 ਸਾਲ ਪਹਿਲਾਂ ਵੀ ਇਹੀ ਗੱਲ ਕਹਿ ਰਹੇ ਸੀ ਵੀ ਦੇਸੀ ਘਿਓ ਖਾ ਲਓ ਯਾਰ। ਦੇਸੀ ਘਿਓ ਜਿਹੜਾ ਬੰਦਾ ਮਤਲਬ ਸਵੇਰ ਉੱਠ ਕੇ 100-100 ਗ੍ਰਾਮ, 200-200 ਗ੍ਰਾਮ ਘਿਓ ਖਾ ਜਾਂਦਾ ਸੀ, ਤੇ ਲੋਕ ਕਹਿੰਦੇ ਉਹ ਕੰਮ ਵੀ ਕਰਦੇ ਸੀ। ਯਾਰ, ਇਹ ਸਰੀਰ 'ਚ ਤਾਕਤ ਹੋਊਗੀ ਤਾਂ ਹੀ ਕੰਮ ਹੋਊਗਾ। ਜੇ ਮੇਰੇ ਤੋਂ ਉੱਠਿਆ ਜਾਂਦਾ ਨਹੀਂ, ਕੰਮ ਕਰਨ ਨੂੰ ਕਿੱਥੋਂ ਦਿਲ ਕਰੂਗਾ ਮੇਰੇ 'ਚ?
ਗੋਡੇ ਜੋੜ ਪੀੜ ਕਰਦੇ ਪੈਣੇ, ਐਨਰਜੀ ਬਣ ਨਹੀਂ ਰਹੀ, ਕੰਮ ਕਾਹਦਾ ਹੋਊ?
ਕੰਮ ਕਾਹਦਾ ਹੋਊਗਾ? ਪਹਿਲਾਂ ਅੰਦਰ ਜਾਊਗਾ ਫਿਊਲ, ਫਿਰ ਬੰਦਾ ਬਾਹਰ ਬੜਕ ਮਾਰੂਗਾ, ਉਹ ਰਿਹਾ ਹੀ ਨਹੀਂ ਜਾਣਾ ਉਸ ਤੋਂ, ਹਨਾ? ਤਾਂ ਉਹ ਚੀਜ਼ਾਂ ਜਿਹੜੀਆਂ ਸੀਗੀਆਂ, ਇਹ ਚੀਜ਼ਾਂ ਦਾ ਇੰਪੈਕਟ ਹੁੰਦਾ ਗਿਆ। ਹੁਣ ਜਿਹੜੀ ਗੱਲ ਥੋੜੀ ਫੂਡ ਇੰਡਸਟਰੀ ਦੀ ਸਾਡੇ ਤੱਕ ਆਈ, ਹਨਾ, ਮੈਂ ਬੜਾ ਹੈਰਾਨ ਹਾਂ ਕਿ ਕਿਸੇ ਘਰ 'ਚ ਜਦੋਂ ਅਸੀਂ ਹਿਸਟਰੀ ਲੈਂਦੇ ਹਾਂ, ਸਾਡੇ ਕੋਲ ਬੱਚੇ ਆਉਂਦੇ ਆ, ਅਸੀਂ ਹਿਸਟਰੀ ਲੈਂਦੇ ਹਾਂ, ਅੱਛਾ ਤੁਸੀਂ ਖਾਣਾ ਨਹੀਂ ਸਰ, ਅਸੀਂ ਘਰ ਦਾ ਖਾਣਾ ਦਿੰਦੇ ਹਾਂ, ਹਨਾ? ਘਰ ਦੇ ਖਾਣੇ ਜਦੋਂ ਅਸੀਂ ਲਿਸਟ ਬਣਾਉਣ ਲੱਗਦੇ ਹਾਂ, ਦੇਖੋ ਜੀ, ਅਸੀਂ ਸਵੇਰ ਉੱਠ ਕੇ ਇਹ ਮੈਗੀ ਖਾਂਦਾ ਜੀ ਜਾਂ ਨੂਡਲਸ ਵਗੈਰਾ ਦੇ ਦਿੰਦੇ ਹਾਂ ਜੀ ਘਰ ਦੇ ਬਣਾਏ ਹੋਏ, ਠੀਕ ਹੈ। ਅਸੀਂ ਬਿਸਕੁਟ ਲੈ ਲੈਂਦਾ ਜੀ, ਹਨਾ? ਉਹ ਮੈਂ ਬਾਹਲੇ ਨਹੀਂ, ਬਸ ਇੱਕ ਅੱਧਾ ਬਿਸਕੁਟ ਖਾ ਲੈਂਦਾ ਜੀ। ਅੱਛਾ, ਉਹ ਅਸੀਂ ਸਵੇਰ ਸਵੇਰ ਬ੍ਰੈਡ ਬਣਾ ਦਿੰਦੇ, ਘਰੇ ਬਣਾਉਣੇ ਜੀ, ਠੀਕ ਹੈ। ਇਹ ਸਬਜ਼ੀ ਖਾ ਲੈਂਦਾ ਜੀ, ਤੜਕਾ, ਹਾਂ ਤੜਕਾ ਲਾ ਲੈਂਦਾ ਜੀ। ਅੱਛਾ ਮਸਾਲੇ, ਮੈਨੂੰ ਇਹ ਦੱਸੋ ਵੀ ਤੁਹਾਡੇ ਘਰ ਦੇ ਵਿੱਚ ਬਣਦਾ ਕੀ ਹੈ?
ਨਾ ਤਾਂ ਬ੍ਰੈਡ ਬਣਦੇ ਆ ਘਰ 'ਚ, ਨਾ ਮੈਗੀ ਬਣਦੀ, ਤੁਸੀਂ ਪੈਕਟ ਲਿਆ ਕੇ ਬਣਾ ਘਰੇ ਲਈ।
ਬਣਾ ਘਰੇ ਲਈ, ਹਨਾ? ਨਾ ਤੁਹਾਡੇ ਘਰੇ ਬਿਸਕੁਟ ਬਣਨਾ ਹੈ। ਹੁਣ ਨਹੀਂ ਜੀ, ਨਟਸ ਤਾਂ ਸੇਫ ਹੈ ਨਾ, ਨਟਸ ਤਾਂ ਸੇਫ ਹੈ ਨਾ। ਨਟਸ ਤਾਂ ਅਸੀਂ ਜਿਹੜੇ ਆਉਂਦੇ ਆ ਬੱਚੇ ਨਟਸ ਖਾਂਦੇ ਸਾਡੇ। ਤੁਸੀਂ ਸੋਚੋ ਵੀ ਬਦਾਮ ਨੂੰ ਜੇ ਤੁਸੀਂ ਉਹ ਓਪਨ 'ਚ ਰੱਖ ਦੋ, ਉਹ ਮਹੀਨਾ ਨਹੀਂ ਕੱਢਦਾ, ਮਹੀਨਾ ਨਹੀਂ ਕੱਢਦਾ। ਉਹ ਕੱਢਿਆ ਹੋਇਆ ਬਦਾਮ ਸੁਲ ਜੂਗਾ ਅੰਦਰ ਹੀ ਅੰਦਰ ਉਹ, ਕਿਉਂਕਿ ਹਰ ਚੀਜ਼ ਦੀ ਸ਼ੈਲਫ ਲਾਈਫ ਹੈ।
ਸਲਾਬਿਆ ਜਿਹਾ ਜਾਂਦਾ ਉਹ, ਉਹਦੀ ਕੜਕ ਹੀ ਨਹੀਂ ਰਹਿ ਜਾਂਦੀ।
ਨਹੀਂ, ਅੰਦਰੋਂ ਉਹ ਜੀਵ ਪੈਦਾ ਹੋ ਜਾਂਦੇ ਉਹਦੇ। ਹਰ ਚੀਜ਼ ਦੀ ਇੱਕ ਸ਼ੈਲਫ ਲਾਈਫ ਹੈ। ਜਿਹੜੀ ਕੰਪਨੀਜ਼ ਦਾ ਹੈ, ਮੰਨ ਲਓ ਰਿਲਾਇੰਸ ਦੇ ਜੇ ਅਡਾਣੀ ਦੇ, ਇਹਨਾਂ ਦੇ ਜਿਹੜੇ ਮੌਲਾਂ 'ਚ ਪਈਆਂ ਜਿਹੜੀਆਂ ਚੀਜ਼ਾਂ ਨੇ, ਉਹ 2-2 ਸਾਲ ਤੱਕ ਨਹੀਂ ਖਤਮ ਹੋ ਰਹੀਆਂ, ਖਰਾਬ ਨਹੀਂ ਹੋਣਗੀਆਂ, ਉਹ ਐਜ it ਰਹਿਣਗੀਆਂ।
ਉਹ ਕਿਉਂ ਨਹੀਂ ਖਰਾਬ ਹੁੰਦੀਆਂ?
ਨਾ ਹੋਣ ਵਾਸਤੇ ਉਹ 'ਚ ਪ੍ਰੀਜ਼ਰਵੇਟਿਵ ਪਾਏ ਜਾਣਗੇ, ਪ੍ਰੋਸੈਸਡ ਕੈਮੀਕਲ ਪਾਏ ਜਾਣਗੇ। ਜਿਹੜੀ ਚੀਜ਼ ਨੂੰ ਪ੍ਰੋਸੈਸ ਕੀਤਾ ਜਾਊਗਾ, ਜਿਹੜੀ ਚੀਜ਼ ਪ੍ਰੋਸੈਸ ਕਰਦੀ ਹੈ, ਉਹ ਤੁਹਾਡੀ ਭੁੱਖ ਵਧਾਉਂਦੀ ਹੈ, ਉਹ ਤੁਹਾਡੀ ਭੁੱਖ ਵਧਾਉਂਦੀ ਹੈ। ਮਤਲਬ ਤੁਸੀਂ ਜ਼ਿਆਦਾ ਜ਼ਿਆਦਾ ਕੰਜ਼ਿਊਮ ਕਰੋ, ਹਨਾ? ਜੋ ਤੁਸੀਂ ਜ਼ਿਆਦਾ ਜ਼ਿਆਦਾ ਕੰਜ਼ਿਊਮ ਕਰੋ, ਇੱਕ ਤਾਂ ਜ਼ਿਆਦਾ ਕੰਜ਼ਿਊਮ ਕਰੋ, ਹਨਾ, ਇੱਕ ਉਹਦੀ ਉਮਰ ਵਧੇ ਤੁਹਾਡੇ ਪ੍ਰੋਡਕਟ ਦੀ, ਉਹਨਾਂ ਦੋ ਹੀ ਟਾਰਗੇਟ ਨੇ, ਤੇ ਤੀਜਾ ਮੁਨਾਫਾ ਜ਼ਿਆਦਾ ਹੋਵੇ ਉਹਦੇ ਵਿੱਚ, ਹਨਾ? ਉਹਦੇ ਵਿੱਚ ਉਹ ਹਰ ਚੀਜ਼ ਨੂੰ ਪ੍ਰੋਸੈਸ ਕਰਕੇ ਦੇਣਗੇ। ਹੁਣ ਜਿਵੇਂ ਮਿਲਟਸ ਦੀ ਗੱਲ ਆਉਂਦੀ ਆ, ਬਹੁਤ ਸਾਰੇ ਹੁਣ ਪ੍ਰਚਾਰ ਚੱਲ ਰਿਹਾ ਮਿਲਟਸ ਖਾਣ ਦਾ, ਹਨਾ? ਲੇਕਿਨ ਮੈਨੂੰ ਕੋਈ ਦੱਸ ਸਕਦਾ ਕਿ ਮਿਲਟਸ ਜਿਹੜੇ ਹੈਗੇ ਆ, ਉਹ ਆਰਗੈਨਿਕ ਆ ਰਹੇ ਤੁਹਾਡੇ ਕੋਲੇ? ਆਰਗੈਨਿਕ ਛੱਡੋ, ਖੇਤ 'ਚ ਜਿਹੜੇ 'ਚ ਮਰਜ਼ੀ ਆਉਣ, ਹਨਾ, ਕੀ ਉਹ ਨੈਚੁਰਲ ਹੈ?
ਬਿਲਕੁਲ ਨਹੀਂ।
ਹਨਾ, ਪੋਲਿਸ਼ਡ ਹੋਏ ਹੋਏ ਆ।
ਉਹ ਤਾਂ
ਮਤਲਬ ਹੌਲੀ ਹੌਲੀ ਕਰਕੇ ਵੀ ਸਾਰੀ ਤਰ੍ਹਾਂ ਦਾ ਜਿਹੜਾ ਭੋਜਨ ਆ, ਜਿਹੜਾ ਪੈਦਾ ਤਾਂ ਸਾਡੇ ਖੇਤਾਂ 'ਚ ਹੀ ਹੁੰਦਾ, ਪਰ ਕਬਜ਼ਾ ਉਹਦੇ ਤੇ ਜਿਹੜਾ ਕਾਰਪੋਰੇਟ ਜਾਂ ਜਿਹੜੀਆਂ ਕੰਪਨੀਆਂ ਨੇ, ਜਿਹੜਾ ਉਦਯੋਗ ਹੈ, ਉਹ ਕਰ ਰਿਹਾ।
ਉਹਨਾਂ ਨੇ ਕਰਨਾ ਹੀ ਸੀ। ਜਿਹੜੇ ਤੁਹਾਡੇ ਤਿੰਨ ਕਾਨੂੰਨ ਆਏ ਸੀ, ਤਿੰਨ ਕਾਨੂੰਨਾਂ ਦਾ ਮਕਸਦ ਹੀ ਇਹ ਸੀ ਵੀ ਜਿਹੜੀ ਫੂਡ ਇੰਡਸਟਰੀ ਹੈ, ਇਹ ਹੁਣ ਆਉਣ ਵਾਲੇ ਸਮੇਂ 'ਚ ਸਭ ਤੋਂ ਜ਼ਿਆਦਾ ਵਧਣ ਫੁੱਲਣ ਵਾਲੀ ਇੰਡਸਟਰੀ ਆ। ਔਰ ਇਹ ਤੋਂ ਸਭ ਤੋਂ ਵੱਡਾ ਵੱਡਾ ਕਬਜ਼ਾ ਤੁਹਾਨੂੰ ਪਤਾ ਕਿਸ ਦਾ? ਅਡਾਣੀ ਦਾ। ਸਭ ਤੋਂ ਵੱਡਾ ਕਬਜ਼ਾ ਉਸ ਦਾ ਫੂਡ ਇੰਡਸਟਰੀ ਦੇ ਉੱਤੇ। ਉਹ ਬੜਾ ਚਲਾਕ ਸੀ ਨਿਕਲਿਆ ਬੰਦਾ। ਔਰ ਇਹ ਇੰਡਸਟਰੀ ਕਦੇ ਵੀ ਡਾਊਨ ਨਹੀਂ ਜਾਣੀ, ਇਹ ਹਮੇਸ਼ਾ ਵਧੂਗੀ। ਤਾਂ ਉਹਨਾਂ ਦਾ ਸੀ ਕਿ ਖੇਤ ਵੀ ਸਾਡੇ ਹੋਣ, ਹਨਾ, ਕਾਰਖਾਨੇ ਵੀ ਸਾਡੇ ਹੋਣ, ਪ੍ਰੋਸੈਸ ਹੋ ਕੇ ਤੁਹਾਡੇ ਤੱਕ ਪਹੁੰਚੇ। ਜਿਵੇਂ ਯੂਰਪ ਦੇ ਵਿੱਚ ਕਿਸੇ ਨੇ ਇਹ ਨਹੀਂ ਪਤਾ ਲੱਗਦਾ ਬੱਚੇ ਨੂੰ ਵੀ ਬਦਾਮ ਆਉਂਦਾ ਕਿੱਥੋਂ ਹੈ, ਉਹਨੇ ਪਾ ਦਿੱਤਾ ਇਹ ਉਹ 'ਚ ਉਹ ਫੈਕਟਰੀਆਂ 'ਚ ਬਣਦਾ ਹੋਊਗਾ, ਰਾਈਟ?
ਹੂੰ ਹੂੰ
ਤਾਂ ਉਸ ਚੀਜ਼ ਦੇ ਨਾਲ ਜਿਹੜੀਆਂ ਚੀਜ਼ਾਂ ਸੀ, ਜਿਹੜੀਆਂ ਨੈਚੁਰਲ ਚੀਜ਼ਾਂ ਸਾਡੇ ਘਰ ਦੇ ਵਿੱਚ ਕਬਜ਼ੇ ਸੀ।